ਇੱਕ ਸ਼ਬਦ ਬੜਾ ਪਿਆਰਾ ਬੋਲਦੇ ਨੇ ਸਾਰੇ, ਆਪਾਂ ਬੋਲਦੇ ਹਾਂ ਜਿਹੜੇ ਗੁਰੂ ਸਰੂਪ ਗੁਰੂ ਰੂਪ ਸਾਧ ਸੰਗਤ ਜੀ ਬੋਲਦੇ ਆ ਨਾ, ਗੁਰੂ ਰੂਪ ਗੁਰੂ ਸਰੂਪ ਸਾਧ ਸੰਗਤ ਜੀ। ਇਹ ਲਫ਼ਜ਼ ਤੁਸੀਂ ਸੁਣਿਆ ਸਾਰਿਆਂ ਨੇ ਜੀ? ਹਾਂਜੀ, ਥੋੜਾ ਸਿਰ ਸੁਰ ਲਾਓ, ਮੈਨੂੰ ਪਤਾ ਲੱਗੇ ਨਾ, ਕਿਤੇ ਹੋਰ ਹੀ ਖਿਆਲਾਂ 'ਚ ਨਾ ਉਲਝੇ ਰਹੋ। ਹੁਣ ਦੇਖੋ ਆਪਣਾ, ਤੁਸੀਂ ਵੀ ਦੇਖੋ, ਜਦੋਂ ਘਰ ਜਾਓਗੇ ਸ਼ੀਸ਼ਾ ਲਾ ਕੇ ਵੇਖ ਲਿਓ, ਤੁਹਾਡਾ ਸਰੂਪ ਮਾਤਾ ਸਾਹਿਬ ਕੌਰ ਨਾਲ ਮਿਲਦਾ? ਤੁਸੀਂ ਵੀ ਸ਼ੀਸ਼ੇ ਅੱਗੇ ਖੜੇ ਹੋ ਕੇ ਵੇਖ ਲਿਓ, ਗੁਰੂ ਗੋਬਿੰਦ ਸਿੰਘ ਨਾਲ ਸਰੂਪ ਮਿਲਦਾ? ਗੁਰੂ ਰੂਪ ਗੁਰੂ ਸਰੂਪ ਸਾਧ ਸੰਗਤ ਤਾਂ ਕਹਿੰਦੇ ਸੀ ਵੀ ਗੁਰੂ ਵਰਗਾ ਸਰੂਪ ਏ, ਜਿਹੋ ਜਿਹਾ ਸਰੂਪ ਗੁਰੂ ਗੋਬਿੰਦ ਸਿੰਘ ਦਾ ਹੋ ਜਾ ਉਹਦੇ ਸਿੱਖ ਦਾ ਹੈ। ਤੇ ਉਹਨੇ ਕਿਹਾ ਵੀ ਸੀ, ਖਾਲਸਾ ਮੇਰਾ ਰੂਪ ਹੈ, ਖਾਲਸੇ ਮੈਂ ਹੋ ਕਰੂੰ। ਤੇ ਕਿੱਥੇ ਲੱਭਦੇ ਉਹਨੂੰ ਹੁਣ? ਲੱਭਣਾ ਤੇ ਆਪਣੇ ਆਪ ਵਿੱਚ ਸੀ ਨਾ।